ਦੋਸਤੋ, ਅੱਜ ਆਪਾਂ ਜਿਹੜੀ ਕਹਾਣੀ ਸਾਂਝੀ ਕਰ ਰਹੇ ਹਾਂ ਉਹਦਾ ਨਾਂ ਹੈ ਪੁੰਨਣ ਅਤੇ ਇਹਨੂੰ ਲਿਖਿਆ ਹੈ ਬੂਟਾ ਸਿੰਘ ਸ਼ਾਦ ਹੋਰਾਂ ਨੇ। ਆਓ ਫਿਰ ਪੇਸ਼ ਹੈ ਕਹਾਣੀ ਪੁੰਨਣ। ਤੀਆਂ ਲੱਗ ਹਟੀਆਂ ਸਨ, ਪਿੜਾਂ 'ਚੋਂ ਗਿੱਧੇ ਦੀ ਆਵਾਜ਼ ਮੁੱਕ ਗਈ ਸੀ। ਅੱਥਰੀਆਂ ਕੁੜੀਆਂ ਭਾਵੇਂ ਅਜੇ ਵੀ ਨਿੰਮ ਨਾਲ ਪੀਂਘਾਂ ਝੂਟਦੀਆਂ ਸਨ, ਪਰ ਸਾਉਣ ਮਹੀਨੇ ਦਾ ਇਹ ਪਿਛਲਾ ਪੱਖ ਸੀ। ਗੁਲਜ਼ਾਰ ਆਪਦੀ ਘਰਵਾਲੀ ਨੂੰ ਲੈਣ ਆ ਗਿਆ ਸੀ। ਮਕਲਾਵੇ ਮਗਰੋਂ ਉਹ ਪਹਿਲੀ ਵਾਰ ਲੈਣ ਆਇਆ ਸੀ। ਮਕਲਾਵੇ ਦਾ ਚਾਅ ਉਹ ਪੂਰਾ ਨਾ ਕਰ ਸਕਿਆ। ਜਸਵੀਰ ਤਿੰਨ ਦਿਨ ਹੀ ਰਹੀ ਸੀ। ਗੁਲਜ਼ਾਰ ਢਲ ਚੁੱਕੀ ਉਮਰ ਦਾ ਫੌਜੀ ਸੀ ਤੇ ਉਹ ਚੰਦ ਵਰਗੀ ਸੋਹਣੀ ਅੱਲ੍ਹੜ ਮੁਟਿਆਰ। ਹੋਰ ਠਹਿਰਨ ਲਈ ਮਜਬੂਰ ਨਾ ਕਰ ਸਕਿਆ। ਚਾਰਾ ਬਥੇਰਾ ਕੀਤਾ ਪਰ ਮਿਲਣ ਦਾ ਦਾਅ ਨਾ ਲੱਗਿਆ। ਘਰ ਭੀੜਾ ਸੀ, ਪ੍ਰਾਹੁਣੇ ਬਹੁਤੇ ਸਨ। ਤਿੰਨ ਦਿਨ ਜਿਵੇਂ ਤਿੰਨ ਗਿਣਦੇ ਗਿਣਦਿਆਂ ਹੀ ਮੁੱਕ ਗਏ, ਮਦਾਰੀ ਦੇ ਪੈਸੇ ਵਾਂਗ ਉੱਡ ਗਏ। ਉਹ ਸੜਕ ਤੇ ਖੜੋ ਕੇ ਸਹੁਰੇ ਪਿੰਡ ਵੱਲ ਰੱਜ ਕੇ ਝਾਕਿਆ ਸੀ। ਮੀਂਹ ਵਰ੍ਹੇ ਸਨ ਰੱਜ ਕੇ, ਧਰਤੀ ਨੇ ਹਰੀ ਪੁਸ਼ਾਕ ਪਾਈ ਹੋਈ ਸੀ। ਸੂਰਜ ਡੁੱਬ ਚੱਲਿਆ ਸੀ ਜਦੋਂ ਉਹ ਪਿੰਡ ਦੇ ਨੇੜੇ ਪਹੁੰਚਿਆ। ਸੁਰਖੀ ਬਨੇਰਿਆਂ ਤੇ ਹੱਸੀ, ਜਿਵੇਂ ਉਹ ਜਸਵੀਰ ਸੀ ਜਿਹੜੀ ਗੁਲਜ਼ਾਰ ਨੂੰ ਜੀ ਆਇਆਂ ਕਹਿ ਰਹੀ ਹੋਵੇ। ਬਾਜੀ ਲਾਉਂਦੇ ਕਬੂਤਰਾਂ ਦੇ ਖੰਭ ਰੱਤ 'ਚ ਭਿੱਜ ਗਏ ਸਨ। ਦਰੱਖਤਾਂ ਦੀਆਂ ਟੀਸੀਆਂ ਰੰਗ ਵਟਾਈ ਖੜ੍ਹੀਆਂ ਸਨ। ਉਹ ਲੋਕਾਂ ਦੀ ਅੱਖ ਤੋਂ ਬਚਦਾ ਸੁੰਨੀ ਗਲੀ 'ਚੋਂ ਘਰ ਪਹੁੰਚਿਆ। ਉਸ ਦੀ ਪਹਿਲਾਂ ਹੀ ਉਡੀਕ ਸੀ। ਸਹੁਰੇ ਨੇ ਸਿਰ ਪਲੋਸਿਆ ਤੇ ਉਹ ਵਿਛੇ ਮੰਜੇ ਤੇ ਜਚ ਕੇ ਬਹਿ ਗਿਆ। ਸਾਲਾ ਕੋਈ ਨਹੀਂ ਸੀ, ਨਿੱਕੀ ਸਾਲੀ ਹੀ ਸੀ ਜਿਹੜੀ ਹੱਸੂ ਹੱਸੂ ਕਰਦੀ ਆਲੇ ਦੁਆਲੇ ਘੁੰਮਦੀ ਫਿਰਦੀ ਸੀ। ਗੁਲਜ਼ਾਰ ਦੀ ਨਜ਼ਰ ਬੇਸਬਰਿਆਂ ਵਾਂਗ ਆਪਣੀ ਘਰਵਾਲੀ ਜਸਵੀਰ ਨੂੰ ਭਾਲਦੀ ਸੀ। ਜਸਵੀਰ ਅੰਦਰ ਸੀ ਪਰ ਉਹ ਬਾਹਰ ਨਹੀਂ ਸੀ ਆ ਰਹੀ। ਅਸਮਾਨ 'ਚ ਬੱਦਲ ਚੜ੍ਹ ਆਏ ਸਨ ਤੇ ਗੁਲਜ਼ਾਰ ਦੀਆਂ ਅੱਖਾਂ 'ਚ ਨਸ਼ਾ। ਕਲਪਨਾ 'ਚ ਉਹ ਜਸਵੀਰ ਨੂੰ ਕਲਾਵੇ ਮਾਰਦਾ ਸੀ। ਸਰੀਰ ਰੂੰ ਵਾਂਗ ਪੋਲਾ, ਰੇਸ਼ਮ ਵਾਂਗੂ ਕੂਲਾ ਤੇ ਗੰਨੇ ਵਾਂਗ ਸੁਡੌਲ। ਉਸ ਦਾ ਸੀਨਾ ਧੜਕਾ ਰਿਹਾ ਸੀ। ਉਸ ਨੂੰ ਹੋਸ਼ ਪਰਤਦੀ ਤਾਂ ਉਸ ਦਾ ਸਰੀਰ ਪਸੀਨੇ ਨਾਲ ਭਿੱਜਿਆ ਹੁੰਦਾ ਸੀ। ਚੌਂਕੇ 'ਚੋਂ ਭਾਂਡਿਆਂ ਦਾ ਖੜਕਾ ਮੁੱਕ ਗਿਆ ਸੀ। ਵਿਹੜਾ ਚੁੱਪ ਸੀ, ਪਿੰਡ ਚੁੱਪ ਸੀ, ਸਾਰਾ ਟੱਬਰ ਦੂਜੀ ਛੱਤ ਤੇ ਸੁੱਤਾ ਸੀ। ਓਟ ਵਾਲੀ ਛੱਤ ਤੇ ਪਿਆ ਗੁਲਜ਼ਾਰ ਸਿਸਤ ਬੰਨ੍ਹੀ ਵਿਹੜੇ ਵੱਲ ਝਾਕ ਰਿਹਾ ਸੀ। ਇੱਕ ਇੱਕ ਪਲ ਵੈਰੀ ਪਹਾੜ ਵਾਂਗ ਲੰਘ ਰਿਹਾ ਸੀ।
ਹਾੜੇ ਕੱਢਣ 'ਤੇ ਵੀ ਨਹੀਂ ਸੀ ਲੰਘਦਾ। ਉਸ ਦੇ ਸਰੀਰ ਨੂੰ ਬਟਨੇ ਚੜ੍ਹਦੇ ਸਨ ਤੇ ਦਿਲ ਤੱਕ-ਤੱਕ ਧੜਕਦਾ ਸੀ। ਖੁੱਚਾਂ 'ਚੋਂ ਜਿੰਦ ਕਿਰ ਰਹੀ ਸੀ। ਰਾਤ ਜਿਵੇਂ ਬਹੁਤ ਵੱਡੀ ਹੋ ਗਈ ਹੋਵੇ। ਉਸਨੇ ਔਕੜ ਕੇ ਤੱਕਿਆ, ਜਸਵੀਰ ਦਾ ਚੌਥਾ ਮੰਜਾ ਟੱਬਰ 'ਚ ਨਹੀਂ ਸੀ। ਉਹ ਹੈਰਾਨ ਪਰੇਸ਼ਾਨ ਹੋ ਗਿਆ ਸੀ। ਉਸ ਦਾ ਦਿਲ ਪੁੱਛਣ ਨੂੰ ਕਰਦਾ ਸੀ ਕਿ ਉਹ ਕਿੱਥੇ ਸੁੱਤੀ ਸੀ, ਪਰ ਉਹ ਕਿਸ ਨੂੰ ਪੁੱਛੇ, ਕਿਵੇਂ ਪੁੱਛੇ? ਫਿਰ ਉਹ ਵਾਪਸ ਮੰਜੇ 'ਤੇ ਆ ਕੇ ਲੰਮਾ ਪੈ ਗਿਆ। ਗੁਲਜ਼ਾਰ ਨੇ ਅੱਖਾਂ ਝਮਕੀਆਂ, ਫੇਰ ਝਮਕੀਆਂ। ਇੰਨੇ ਨੂੰ ਜਸਵੀਰ ਅੰਦਰੋਂ ਨਿਕਲ ਦਿਨ ਵਾਂਗ ਚਮਕਦੀ ਆ ਰਹੀ ਸੀ। ਉਸ ਦੇ ਮੱਥੇ 'ਚ ਤਾਰੇ ਤੇ ਗੁੱਤ ਨਾਲ ਸਿਤਾਰੇ ਚਮਕ ਰਹੇ ਸਨ। ਚਿੱਟੀ ਕੁੜਤੀ 'ਚੋਂ ਸਰੀਰ ਭਖ-ਭਖ ਉੱਠਦਾ ਸੀ। ਹੱਥਾਂ 'ਚ ਦੁੱਧ ਭਰੀ ਗੜਬੀ ਸੀ। ਪੌੜੀਆਂ ਚੜ੍ਹਦੀ ਸੀ ਤੇ ਗੁਲਜ਼ਾਰ ਦਾ ਦਿਲ ਹੋਰ ਜ਼ੋਰ ਨਾਲ ਧੜਕਦਾ ਸੀ। ਸਾਹ ਚੜ੍ਹਦਾ ਸੀ। ਉਹ ਮਚਲਾ ਬਣ ਗਿਆ ਸੀ। ਚਿੱਟੀ ਚਾਦਰ ਹਿੱਕ ਤੱਕ ਖਿੱਚ ਕੇ ਉਸਨੇ ਅੱਖਾਂ ਮੀਚ ਲਈਆਂ। ਕਦਮ ਸਿਰਹਾਣੇ ਦੇ ਪਾਸ ਆ ਕੇ ਰੁਕ ਗਏ ਸਨ। ਉਸਨੇ ਚੋਰ ਅੱਖ ਨਾਲ ਤੱਕਿਆ। ਪਾਨ ਦੀ ਬੇਗੀ ਵਰਗੀ ਜਸਵੀਰ ਦੁਚਿੱਤੀ 'ਚ ਸੁਰਖ ਬੁੱਲ੍ਹ ਟੁੱਕ ਰਹੀ ਸੀ। ਲੰਬੀ ਗੁੱਤ ਹਿੱਕ ਤੋਂ ਸੱਪ ਵਾਂਗ ਵਲ ਖਾਂਦੀ ਲਮਕ ਰਹੀ ਸੀ। ਰੂਪ ਚੀਕਾਂ ਮਾਰਦਾ ਸੀ, ਜਵਾਨੀ ਮੂੰਹੋਂ ਕੂਕਦੀ ਸੀ। ਰੁਮਾਲ ਵਰਗਾ ਬੱਦਲ ਚੰਦ ਦੇ ਮੂੰਹ ਤੋਂ ਲਹਿ ਕੇ ਜਸਵੀਰ ਦੇ ਅੰਗ-ਅੰਗ ਦਾ ਰੂਪ ਦੂਣ ਸਵਾਇਆ ਕਰ ਰਿਹਾ ਸੀ। ਗੁਲਜ਼ਾਰ ਦਾ ਦਿਲ ਬੇਸਬਰਾ ਹੋ ਗਿਆ ਕਿ ਜੱਫਾ ਭਰ ਕੇ ਫੁੱਲ ਵਾਂਗ ਮਹਿਕੀ, ਸਵੇਰ ਵਾਂਗ ਮੁਸਕਰਾਂਦੀ ਜਸਵੀਰ ਨੂੰ ਜਿੰਦ 'ਚ ਹੀ ਸਮਾ ਲਵੇ। ਪਰ ਉਹ ਪਿਆ ਰਿਹਾ। ਉਸ ਦਾ ਦਿਲ ਕਰਦਾ ਸੀ ਜਸਵੀਰ ਉਸ ਦੀ ਪੈਂਦ 'ਤੇ ਬੈਠ ਜਾਵੇ, ਨਹੀਂ ਨਹੀਂ ਉਸ ਦੀ ਛਾਤੀ 'ਤੇ ਬੈਠ ਜਾਵੇ ਤੇ ਆਹਿਸਤਾ ਆਹਿਸਤਾ ਚਾਂਦਣੀ ਵਰਗੇ ਕੂਲੇ ਹੋਠ ਉਸ ਦੇ ਤਪਦੇ ਬੁੱਲ੍ਹਾਂ 'ਤੇ ਰੱਖ ਦੇਵੇ। ਨਹੀਂ, ਇਉਂ ਵੀ ਨਹੀਂ, ਹੌਲੀ ਦੇ ਕੇ ਉਸ ਦੇ ਕੰਨ 'ਚ ਕਹੇ, ਉੱਠ ਜਾਗ, ਮੈਂ ਆ ਗਈ ਆਂ। ਉਸ ਦੀ ਬਿਰਤੀ ਟੁੱਟੀ ਜਦ ਉਸ ਨੂੰ ਖੜਕਾ ਸੁਣਾਈ ਦਿੱਤਾ। ਜਸਵੀਰ ਨੇ ਦੁੱਧ ਦੀ ਗੜਵੀ ਪਾਵੇ ਨਾਲ ਰੱਖ ਦਿੱਤੀ ਸੀ। ਉੱਪਰ ਧਰੀ ਕੌਲੀ ਦਾ ਖੜਕਾ ਹੋਇਆ ਸੀ। ਪੀਂਘ ਵਾਂਗ ਲੰਬੀ ਜਸਵੀਰ ਖੜ੍ਹੀ ਸਾਰੇ ਪਾਸੇ ਝਾਕ ਰਹੀ ਸੀ। ਫੇਰ ਉਹ ਇੱਕ ਪਾਸੇ ਬਾਹਰ ਖੇਤਾਂ ਵੱਲ ਦੂਰ ਝਾਕਣ ਲੱਗੀ। ਝਾਕਦੀ ਰਹੀ, ਝਾਕਦੀ ਰਹੀ, ਇੱਕ ਟੱਕ ਬੜੇ ਹੀ ਗਹੁ ਨਾਲ ਝਾਕਦੀ ਰਹੀ।
ਫਿਰ ਉਹ ਤੁਰ ਪਈ। ਪੱਬਾਂ ਭਾਰ ਤੁਰਦੀ ਹੌਲੀ-ਹੌਲੀ ਬਿੰਦ 'ਚ ਪੌੜੀਆਂ ਉਤਰ ਗਈ। ਵਿਹੜੇ 'ਚੋਂ ਹੋ ਕੇ ਅੰਦਰ ਵੜ ਗਈ। ਚੰਦ ਬੱਦਲਾਂ ਹੇਠ ਆ ਗਿਆ ਸੀ। ਗੁਲਜ਼ਾਰ ਨੂੰ ਸੁਪਨਾ ਜਾਪਿਆ। ਸੰਘ 'ਚ ਖੁੱਭੀ ਕੂਹਣੀ 'ਤੇ ਪੀਂਘ ਪੈ ਗਈ ਸੀ। ਲਹੂ ਖੜ੍ਹ ਗਿਆ ਹੋਵੇ ਜਿਵੇਂ, ਬਾਂਹ ਸੁੰਨ ਹੋ ਗਈ ਹੋਵੇ। ਇਹ ਸਾਰਾ ਸੱਚ ਸੀ, ਉਸਨੇ ਮਨ ਨੂੰ ਦੱਸਿਆ। ਬਾਹੋਂ ਫੜ ਕੇ ਮੰਜੇ 'ਤੇ ਸਿੱਟ ਲੈਣੀ ਚਾਹੀਦੀ ਸੀ, ਉਸਨੇ ਪਛਤਾਵਾ ਕੀਤਾ। ਉਹ ਮੈਂ ਤਾਂ ਉੱਕ ਹੀ ਗਿਆ, ਹੁਣ ਸ਼ਾਇਦ ਆਵੇ ਹੀ ਨਾ, ਉਹ ਝੂਰ ਰਿਹਾ ਸੀ। ਬੱਦਲ ਪਾਸੇ ਸਰਕ ਗਿਆ, ਚਾਨਣ ਦਾ ਮੀਂਹ ਵਰ੍ਹ ਗਿਆ। ਵਿਹੜਾ ਚਮਕ ਪਿਆ। ਹੱਥ ਕਿਰਪਾਨ ਫੜ ਕੇ ਜਸਵੀਰ ਵਿਹੜੇ 'ਚ ਖੜ੍ਹੀ ਸੀ। ਉਸਨੇ ਚਾਰੇ ਪਾਸੇ ਨਿਗਾਹ ਮਾਰੀ। ਨਿਰਜਿੰਦ ਰਿਸ਼ਮਾਂ ਤੇਜ਼ ਧਾਰ ਤੋਂ ਤਿਲਕ ਰਹੀਆਂ ਸਨ। ਉਹ ਖੁਦ ਮਿਆਨੋਂ ਨਿਕਲੀ ਕਟਾਰ ਵਾਂਗ ਦਿਸ ਰਹੀ ਸੀ। ਕਿਰਪਾਨ ਮੋਢੇ 'ਤੇ ਰੱਖ ਕੇ ਉਸਨੇ ਸਾਰੇ ਵਿਹੜੇ ਦਾ ਗੇੜਾ ਦਿੱਤਾ। ਉਹ ਅੱਗੇ ਪਿੱਛੇ ਤੁਰ ਰਹੀ ਸੀ ਜਿਵੇਂ ਉਸ ਅੰਦਰ ਕੋਈ ਝੱਖੜ ਝੁੱਲ ਰਿਹਾ ਹੋਵੇ, ਕੋਈ ਕਸ਼ਮਕਸ਼ ਹੋਵੇ। ਗੁਲਜ਼ਾਰ ਦਾ ਸੀਨਾ ਧੱਕ ਧੱਕ ਕੀਤਾ, ਦਿਲ ਦਹਿਲ ਗਿਆ। ਉਹ ਭਮੱਤਰੀਆਂ ਨਜ਼ਰਾਂ ਨਾਲ ਜਸਵੀਰ ਵੱਲ ਝਾਕ ਰਿਹਾ ਸੀ। ਉਸ ਦੀਆਂ ਅੱਖਾਂ ਤਾੜੇ ਲੱਗ ਚੁੱਕੀਆਂ ਸਨ। ਵਾਰ-ਵਾਰ ਉਸ ਨੂੰ ਖ਼ਿਆਲ ਆਉਂਦਾ ਸੀ ਕਿ ਸੱਚ ਨਹੀਂ, ਉਹ ਤਾਂ ਇੱਕ ਸੁਪਨਾ ਵੇਖ ਰਿਹਾ ਹੈ। ਉਹ ਪੱਬਾਂ 'ਤੇ ਉੱਚੀ ਹੋ ਹੋ ਚਾਰੇ ਪਾਸੇ ਝਾਕੀ, ਜਿਵੇਂ ਉਹ ਤਸੱਲੀ ਕਰ ਰਹੀ ਹੋਵੇ। ਉਹ ਦਰਵਾਜ਼ੇ ਦਾ ਕੁੰਡਾ ਲਾਹਿਆ। ਬੱਦਲ ਨੇ ਹਨੇਰਾ ਕਰ ਦਿੱਤਾ, ਜਿਵੇਂ ਦੀਵੇ 'ਤੇ ਫੂਕ ਵੱਜ ਗਈ ਹੋਵੇ। ਗੁਲਜ਼ਾਰ ਨੇ ਚਾਦਰ ਵਗਾਹ ਮਾਰੀ। ਪੋਲੇ ਪੱਬਾਂ 'ਤੇ ਤੁਰਦਾ ਕਾਹਲੀ ਨਾਲ ਗਲੀ 'ਚ ਆ ਗਿਆ। ਗੋਤਾ ਲਾ ਕੇ ਚੰਦ ਝਾਕਿਆ, ਗਲੀ ਦੂਰ ਦੂਰ ਤੱਕ ਚਮਕੀ। ਸੁੰਨੀ ਸੀ ਗਲੀ ਉਸ ਵੇਲੇ, ਡਰਾਉਣੀ ਸੀ। ਦੂਰ ਇੱਕ ਆਕਾਰ ਤੁਰਿਆ ਜਾ ਰਿਹਾ ਸੀ। ਪਿੱਪਲ 'ਤੇ ਕੋਚਰੀ ਬੋਲੀ। ਬਰਾਬਰ ਤੋਂ ਗੁਲਜ਼ਾਰ ਦਾ ਦਿਲ ਦਹਿਲ ਗਿਆ। ਚੰਦ ਪਿੱਪਲ ਦੇ ਸੰਘਣੇ ਪੱਤਿਆਂ 'ਚ ਲੁਕ ਗਿਆ ਸੀ। ਹਵਾ ਦਾ ਜ਼ੋਰਦਾਰ ਬੁੱਲਾ ਆਇਆ। ਬੱਦਲ ਨਾਲ ਬੱਦਲ ਟਕਰਾਇਆ, ਇੱਕ ਘਮਸਾਨ ਮੱਚ ਗਿਆ। ਡਰ ਕੇ ਕੋਚਰੀ ਫੇਰ ਬੋਲੀ। ਮੋਰ ਵੀ ਕੂਕਿਆ ਸੀ। ਚਾਰੇ ਪਾਸੇ ਇੱਕ ਹਿੱਲ-ਜੁਲ ਜਿਹੀ ਮੱਚ ਗਈ। ਬਿਜਲੀ ਨੇ ਰਾਹ ਵਿਖਾਇਆ। ਆਕਾਰ ਸਰਾਂ ਦੇ ਕੱਚੇ ਰਾਹ ਪੈ ਗਿਆ ਸੀ। ਉਹ ਚੱਕਵੇਂ ਪੈਰੀਂ ਹੋ ਗਿਆ। ਅੰਦਰੋਂ ਉਹ ਡਰ ਰਿਹਾ ਸੀ, ਪਰ ਉਹ ਤੁਰਿਆ ਜਾ ਰਿਹਾ ਸੀ। ਸਰਾਂ ਨਾਲ ਕੱਜੇ ਰਾਹ 'ਤੇ ਪਹੁੰਚਿਆ। ਉਸ ਦਾ ਦਿਲ ਕਿਰ ਗਿਆ, ਪਰ ਪਤਾ ਨਹੀਂ ਕਿਸ ਦਲੇਰੀ ਨਾਲ ਉਹ ਅੱਖਾਂ ਮੀਟ ਕੇ ਸਰਾਂ ਦੇ ਗਫਲੇ 'ਚੋਂ ਲੰਘ ਗਿਆ।
ਉਹ ਨਾਲੇ ਦੀ ਉੱਚੀ ਬੰਨੀ 'ਤੇ ਅੱਪੜ ਗਿਆ। ਨਾਲ ਹੀ ਖੜ੍ਹੀ ਭਾਰੀ ਵਣ ਇੱਕ ਹੀ ਵਾਰ ਹਿੱਲੀ, ਟਾਹਣੀਆਂ ਆਪਸ 'ਚ ਵੱਜੀਆਂ, ਪੱਤਿਆਂ ਨੇ ਡਰਾਉਣੀ ਸਾਂ-ਸਾਂ ਕੀਤੀ। ਇੱਕ ਹੀ ਵਾਰ ਉਸ ਦੀ ਜਿੰਦ ਮੁੱਕੀ, ਸਾਹ ਉਤਾਂਹ ਨੂੰ ਚੜ੍ਹ ਗਏ। ਬਿਜਲੀ ਫੇਰ ਚਮਕੀ, ਕੁਝ ਵੀ ਨਹੀਂ ਸੀ। ਇੱਕ ਦਰਖ਼ਤ ਦੀ ਟੀਸੀ ਤੋਂ ਕੋਈ ਪੰਛੀ ਫੜਫੜਾ ਕੇ ਬੱਦਲਾਂ ਭਰੇ ਕਾਲੇ ਅਸਮਾਨ ਨੂੰ ਚੜ੍ਹ ਗਿਆ ਸੀ। ਸ਼ਾਇਦ ਕਿਸੇ ਬਿੱਲੇ ਦਾ ਡਰਾਇਆ, ਗੁਲਜ਼ਾਰ ਨੇ ਮਨ 'ਚ ਕਿਹਾ। ਹਨੇਰੇ 'ਚ ਅੱਖਾਂ ਪਾੜ-ਪਾੜ ਕੇ ਝਾਕਦਾ ਉਹ ਜਸਵੀਰ ਨੂੰ ਭਾਲ ਰਿਹਾ ਸੀ, ਪਰ ਨਿਗਾਹ ਗੂੜ੍ਹੇ ਹਨੇਰੇ 'ਚ ਮੁੱਕਦੀ ਸੀ। ਉਹ ਬੇਵੱਸ ਜਿਹਾ ਹੋ ਕੇ ਖੜੋ ਗਿਆ। ਰੱਬ ਵੱਲ ਆਸ ਨਾਲ ਝਾਕਿਆ। ਬਿਜਲੀ ਚਮਕੇ ਤਾਂ ਉਹ ਕੁਝ ਵੇਖ ਸਕੇ। ਕਾਲਾ ਬੱਦਲ ਵਣ ਦੀ ਟੀਸੀ 'ਤੇ ਬਹਿ ਗਿਆ ਸੀ। ਚੰਦ ਊਈਂ ਕਿਧਰੇ ਗੁਆਚ ਗਿਆ ਸੀ। ਚਾਂਦਣੀ ਜਿਵੇਂ ਭਿੱਜ ਕੇ ਖੁਰ ਗਈ ਹੋਵੇ। ਧਰਤੀ 'ਤੇ ਖੜ੍ਹੇ ਦਰਖ਼ਤ ਉੱਪਰ ਜਿਵੇਂ ਅਸਮਾਨੋਂ ਬੱਦਲ ਉਤਰ ਆਏ ਹੋਣ। ਜ਼ੋਰ ਨਾਲ ਬਿਜਲੀ ਫੇਰ ਚਮਕੀ। ਮਗਰੋਂ ਦਿਲ ਹਿਲਾ ਦੇਣ ਵਾਲੀ ਗਰਜ ਸੁਣਾਈ ਦਿੱਤੀ। ਆਲਾ-ਦੁਆਲਾ ਚਮਕ ਗਿਆ। ਉਹ ਨਾਲੇ ਦੀ ਉੱਚੀ ਬੰਨੀ 'ਤੇ ਸੀ। ਉਸਨੇ ਫੁਰਤੀ ਨਾਲ ਨਿਗਾਹ ਘੁਮਾਈ। ਆਕਾਰ ਅੱਗੇ ਦੂਰ ਇੱਕ ਝੁੱਗੀ ਦੇ ਨੇੜੇ ਪਹੁੰਚ ਗਿਆ ਸੀ। ਬਿਜਲੀ ਦੁਬਾਰਾ ਚਮਕੀ। ਝੁੱਗੀ ਦੇ ਦਰ 'ਤੇ ਕੋਈ ਹੋਰ ਆਕਾਰ ਖੜ੍ਹਾ ਸੀ। ਸਿਰ ਹਥੇਲੀ ਵਾਂਗ, ਰੜਾ ਪਟੱਕ, ਛਿੱਤਰਾਂ ਵਰਗੇ ਲੰਮੇ-ਲੰਮੇ ਕੰਨ, ਅੱਖਾਂ ਵੱਲ ਤੱਕ ਕੇ ਡਰ ਆਉਂਦਾ ਸੀ। ਗੁਲਜ਼ਾਰ ਸਾਹੋ-ਸਾਹ ਕਰੀਬ ਪਹੁੰਚ ਗਿਆ ਸੀ। ਦੋਵੇਂ ਆਕਾਰ ਮੂੰਹ ਜੋੜ ਕੇ ਖੜੋ ਗਏ। ਜਸਵੀਰ ਦਾ ਆਕਾਰ ਵੱਡੀਆਂ-ਵੱਡੀਆਂ ਬਾਹਾਂ 'ਚ ਅਭੇਦ ਹੋ ਗਿਆ ਸੀ। ਇੱਕ ਹੀ ਆਕਾਰ ਜਾਪਦਾ ਸੀ। ਹੋਰ ਹਨੇਰਾ ਤਣ ਗਿਆ। ਉਹ ਝੁੱਗੀ ਦੇ ਬਹੁਤ ਨੇੜੇ ਸੀ। ਵੱਡੇ ਪਿੱਪਲ ਥੱਲੇ ਝੁੱਗੀ ਸਾਂ-ਸਾਂ ਗੁਆਚੀ ਹੋਈ ਸੀ। ਹਨੇਰੇ 'ਚ ਉਹ ਡਰ ਦਾ ਰੂਪ ਬਣੀ ਖੜ੍ਹੀ ਸੀ। ਉਹ ਰੁਕ ਗਿਆ। ਕੰਨ ਬੜੇਕੇ ਲੈਣ ਲੱਗਾ। ਕੋਈ ਆਹਟ ਨਹੀਂ ਸੀ। ਪਿੰਡ 'ਚ ਇੱਕਦਮ ਕੁੱਤੇ ਭੌਂਕੇ। ਸੁੰਨੀ ਤੇ ਸੁੱਤੀ ਰੋਹੀ 'ਚ ਖੜ੍ਹਿਆਂ ਉਸ ਦੀ ਜਾਨ ਕੰਬੀ, ਪਰ ਉਹ ਝੁੱਗੀ ਦੇ ਬਿਲਕੁਲ ਨੇੜੇ ਪਹੁੰਚ ਗਿਆ। ਦਰਵਾਜ਼ੇ 'ਚੋਂ ਚੋਰਾਂ ਵਾਂਗ ਅੰਦਰ ਝਾਕਿਆ। ਬਿਜਲੀ ਫੇਰ ਚਮਕੀ। ਕੋਈ ਛੇ ਫੁੱਟਾ ਜਵਾਨ ਜਸਵੀਰ ਦੇ ਨੰਗੇ ਪਿੰਡੇ ਨੂੰ ਬਾਹਾਂ 'ਚ ਲਪੇਟੀ ਪਿਆ ਸੀ। ਜਸਵੀਰ ਨੇ ਮੂੰਹ ਨਾਲ ਮੂੰਹ ਜੋੜ ਰੱਖਿਆ ਸੀ। ਦੋਹਾਂ ਦੀਆਂ ਅੱਖਾਂ ਬੰਦ ਸਨ। ਠੰਡੀ ਹਵਾ ਦਾ ਬੁੱਲਾ ਆਇਆ, ਆਨੰਦ ਦੇ ਗਿਆ। ਉਸ ਨੇ ਜਸਵੀਰ ਨੂੰ ਵੀ ਲੱਤਾਂ 'ਚ ਲੁਕੋ ਲਿਆ ਸੀ। ਗੁਲਜ਼ਾਰ ਦਾ ਦਿਲ ਉਛਲਿਆ। ਪਾਸੇ ਡਿੱਗੀ ਪਈ ਕਿਰਪਾਨ ਦੀ ਮੁੱਠ ਨੂੰ ਉਸਨੇ ਹੱਥ 'ਚ ਲੈ ਲਿਆ। ਫੇਰ ਕੀ ਹੋਊ? ਉਸਦੇ ਮਨ ਨੇ ਪੁੱਛਿਆ।
ਤੂੰ ਉੱਜੜ ਜਾਏਂਗਾ। ਹੋ ਸਕਦਾ ਤੈਨੂੰ ਫਾਹਾ ਲੱਗ ਜੇ। ਗੁੱਸੇ ਤੋਂ ਸਿਵਾ ਤੇਰੇ ਹੱਥ ਪੱਲੇ ਕੀ ਆਊਗਾ? ਜਸਵੀਰ ਦਾ ਰਸ ਭਰਪੂਰ ਸਰੀਰ ਤਾਂ ਤੇਰੀਆਂ ਬਾਹਾਂ 'ਚ ਨਹੀਂ ਆਏਗਾ ਨਾ। ਤਾਂ ਤਾਂ ਮੈਨੂੰ ਫਿਰ ਕੀ ਕਰਨਾ ਚਾਹੀਦਾ? ਵੇਖ ਕੇ ਮੱਖੀ ਵੀ ਨਹੀਂ ਤਾਂ ਨਿਗਲੀ ਜਾ ਸਕਦੀ। ਤੂੰ ਬਦਕਾਰ ਤੀਵੀਂ ਨੂੰ ਲੈ ਕੇ ਜਾਵੇਂਗਾ? ਅਗਲੇ ਹੀ ਪਲ ਉਹਦਾ ਮਨ ਬਦਲ ਗਿਆ ਤੇ ਉਹ ਬੋਲਿਆ ਸੀ ਆਪਣੇ ਆਪ ਨਾਲ ਗੱਲਾਂ ਕਰਦਾ, ਹਾਂ, ਤੈਨੂੰ ਇਹ ਲੈ ਕੇ ਹੀ ਜਾਣੀ ਪਊਗੀ। ਤੂੰ ਢਲ ਚੁੱਕਿਆ, ਤੈਨੂੰ ਕਿਸੇ ਹੋਰ ਨੇ ਧੀ ਨਹੀਂ ਦੇਣੀ, ਤੈਨੂੰ ਜ਼ਰੂਰ ਲੈ ਕੇ ਜਾਣੀ ਪਊਗੀ ਤੇ ਲੈ ਕੇ ਜਾਣੀ ਚਾਹੀਦੀ ਵੀ ਹੈ। ਮੁੜ ਕੇ ਭਾਵੇਂ ਇਸ ਨੂੰ ਕਦੇ ਪੇਕਿਆਂ ਵੱਲ ਮੂੰਹ ਨਾ ਕਰਨ ਦੇਈਂ। ਹਾਂ, ਇਹ ਗੱਲ ਠੀਕ ਹੈ। ਉਹਦੀ ਮੁੱਠੀ ਕਿਰਪਾਨ ਦੇ ਮੁੱਠੇ ਤੋਂ ਢਿੱਲੀ ਹੋ ਗਈ ਸੀ। ਉੱਧਰ ਝੁੱਗੀ ਅੰਦਰ ਜਵਾਨ ਦੀ ਆਵਾਜ਼ ਆਈ ਸੀ, ਹੀਰੇ ਤੂੰ ਤਾਂ ਭਲਕੇ ਤੁਰ ਜਾਣਾ ਏ, ਫੱਕਰਾਂ ਦਾ ਕੀ ਸੋਚਿਆ? ਜਸਵੀਰ ਦਾ ਸਰੀਰ ਉਹਦੀਆਂ ਬਾਹਾਂ 'ਚ ਗੁੱਛੀ ਮੁੱਛੀ ਸੀ। ਉਹ ਰੁਮਾਲ ਵਾਂਗ ਸੀ। ਦੋ ਪਲਾਂ ਵਾਸਤੇ ਬੱਦਲ ਦਾ ਪੱਲਾ ਚੁੱਕ ਕੇ ਚੰਦ ਝਾਕਿਆ ਸੀ। ਸਾਰਾ ਕੁਝ ਵੇਖ ਕੇ ਗੁਲਜ਼ਾਰ ਦੀਆਂ ਅੱਖਾਂ ਮਿਚ ਗਈਆਂ ਸਨ, ਮੁੱਠੀਆਂ ਮਿਚ ਗਈਆਂ ਸਨ, ਉੱਪਰਲਾ ਦੰਦ ਹੇਠਲੇ ਬੁੱਲ੍ਹ 'ਚ ਖੁੱਭ ਗਿਆ, ਲਹੂ ਤਤੀਰੀਆਂ ਵਗ ਤੁਰੀਆਂ ਸਨ। ਮੇਰੇ ਪੁੰਨਣਾ, ਮੈਂ ਸੋਚ ਰੱਖਿਆ, ਜਸਵੀਰ ਨੇ ਸੰਗਲ ਵਰਗੀ ਕਰੜੀ ਗਲਵੱਕੜੀ ਪਾਉਂਦਿਆਂ ਕਿਹਾ, ਮੈਂ ਜਹਾਨ ਛੱਡ ਸਕਦੀ ਹਾਂ ਪਰ ਪਲੇਠੀ ਦਾ ਪਿਆਰ ਨਹੀਂ ਛੱਡ ਸਕਦੀ। ਤੂੰ ਐਂ ਤਾਂ ਮੇਰਾ ਜਹਾਨ ਐ, ਨਹੀਂ ਤਾਂ ਕੁਝ ਵੀ ਨਹੀਂ। ਜਸਵੀਰ ਸਾਹੋ ਸਾਹੀ ਹੋ ਰਹੀ ਸੀ। ਪਤਾ ਵੀ ਤਾਂ ਲੱਗੇ ਕੀ ਸੋਚ ਰੱਖਿਆ? ਪੁੰਨਣ ਨੇ ਸਾਹ ਕਾਬੂ ਕਰਕੇ ਉਸਦੀ ਗੱਲ੍ਹ ਨਾਲ ਗੱਲ੍ਹ ਘਸਾ ਕੇ ਪੁੱਛਿਆ ਸੀ। ਸੁਆਦ ਦੇ ਸਾਗਰ 'ਚੋਂ ਚਿੰਤਾ ਪਲ-ਪਲ ਉਸਨੂੰ ਬੋਦੇ ਤੋਂ ਫੜ ਕੇ ਬਾਹਰ ਧੂਹ ਲਿਆਉਂਦੀ ਸੀ। ਤੂੰ ਮੇਰੇ ਪਿੰਡ ਆ ਕੇ ਡੇਰਾ ਲਾ ਲਈਂ, ਜਸਵੀਰ ਨੇ ਕਿਹਾ ਸੀ, ਤੇ ਫੇਰ ਮੇਰੇ ਘਰ ਵਾਲੇ ਨੂੰ ਮੈਂ ਤੇਰਾ ਸੇਵਕ ਬਣਾ ਦਿਆਂਗੀ। ਸੁਆਦ ਦੇ ਲੰਮੇ ਸਾਹਾਂ 'ਚੋਂ ਜਸਵੀਰ ਨੇ ਕਿਹਾ। ਫੇਰ ਉਹਨਾਂ ਦੇ ਸਾਹ ਹੋਰ ਤੇਜ਼ ਹੋ ਗਏ ਸਨ, ਹੋਰ ਤੇਜ਼। ਹਵਾ ਵਗ ਰਹੀ ਸੀ, ਠੰਡੀ ਠਾਰ, ਪਰ ਉਹਨਾਂ ਦੇ ਸਰੀਰ ਪਸੀਨੇ ਨਾਲ ਤਰ ਸਨ। ਉਹ ਨਿੱਸਲ ਹੋ ਗਏ ਸਨ, ਸੌਂ ਗਏ ਸਨ। ਜਸਵੀਰ ਦੀਆਂ ਬਾਹਾਂ ਗਲ 'ਚੋਂ ਲਹਿ ਗਈਆਂ। ਉਸਨੇ ਸੁੱਤੀ ਨੇ ਪਾਸਾ ਮਾਰਿਆ। ਨੀਂਦ ਸਾਉਣ ਦੀ ਘਟਾ ਵਾਂਗ ਚੜ੍ਹ ਆਈ ਸੀ। ਗੁਲਜ਼ਾਰ ਨੂੰ ਹੋਸ਼ ਆਈ। ਉਸਦਾ ਸਰੀਰ ਪਸੀਨੇ ਨਾਲ ਤਰ ਸੀ, ਮੁੱਠੀਆਂ 'ਚ ਮਿੱਟੀ ਘੁੱਟੀ ਹੋਈ ਸੀ। ਇਹਨੂੰ ਪੇਕੀਂ ਨਾ ਆਉਣ ਦਿਆਂਗਾ ਤਾਂ ਕੀ ਫਰਕ ਪੈ ਜੂਗਾ? ਦੋਹਾਂ ਨੂੰ ਹੁਣੇ ਮੁਕਾ ਦਿੰਨਾਂ ਤਾਂ ਚੰਗਾ ਹੈ। ਪਰ ਇਹ ਤਾਂ ਆਪਣਾ ਝੁੱਗਾ ਚੌੜ ਕਰਨ ਵਾਲੀ ਗੱਲ ਹੋਈ। ਦੁਨੀਆਂ ਦੀ ਬਦਨਾਮੀ ਵੱਖਰੀ। ਨਹੀਂ ਨਹੀਂ, ਇਸ ਨੂੰ ਮੁਕਾ ਹੀ ਦਿਆਂ। ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬੰਸਰੀ, ਯੱਬ ਹੀ ਵੱਢਿਆ ਜਾਊਗਾ। ਉਹ ਕਿਰਪਾਨ ਹੱਥ ਫੜ ਕੇ ਪੁੰਨਣ ਤੇ ਝੁਕਿਆ ਖੜ੍ਹਾ ਸੀ। ਸੁੱਤਾ ਸਾਹ ਬਰਾਬਰ ਚੱਲ ਰਿਹਾ ਸੀ। ਗਰਦਨ ਤੇ ਟੱਕ ਮਾਰਨ ਲਈ ਬਾਂਹ ਉੱਪਰ ਚੁੱਕੀ ਤਾਂ ਕਿਸੇ ਖਿਆਲ ਨੇ ਉਸ ਨੂੰ ਰੋਕ ਲਿਆ। ਕੋਡਾ ਹੋ ਕੇ ਚੰਦ ਝੁੱਗੀ 'ਚੋਂ ਬਾਹਰ ਝਾਕ ਰਿਹਾ ਸੀ। ਬੱਦਲਾਂ ਦੀ ਰਜਾਈ ਉਸ ਪਾਸੇ ਲਾਹ ਦਿੱਤੀ ਸੀ। ਜਸਵੀਰ ਜਾਗ ਪਏਗੀ, ਉਹ ਮੈਨੂੰ ਜਿਉਂਦਾ ਨਹੀਂ ਛੱਡੇਗੀ। ਮੇਰੇ ਨਾਲ ਤਾਂ ਉਸਦੀ ਕੋਈ ਸਾਂਝ ਵੀ ਹੈ ਨਹੀਂ ਹਾਲੇ ਤਾਈਂ। ਤਾਂ ਕੀ ਕਰਾਂ, ਕੋਈ ਵਿਉਂਤ ਨਹੀਂ ਬਣਦੀ। ਕਿੰਨਾ ਹੀ ਚਿਰ ਹੋ ਗਿਆ, ਨੀਂਦ ਨਾ ਲਹਿ ਜੇ ਇਹਨਾਂ ਦੀ ਕਿਤੇ। ਉਸਨੇ ਦੋਹਾਂ ਪਾਸਿਆਂ ਤੋਂ ਕਿਰਪਾਨ ਘੁੱਟ ਕੇ ਫੜ ਲਈ। ਦਿਲ ਧੜਕਿਆ, ਮੱਥੇ 'ਚੋਂ ਮੁੜ੍ਹਕਾ ਮੀਂਹ ਵਾਂਗ ਚੱਲ ਰਿਹਾ ਸੀ। ਪੈਰਾਂ ਦੇ ਭਾਰ ਨਾਲ ਤੇਜ਼ ਕਿਰਪਾਨ ਗਰਦਨ 'ਚੋਂ ਇਉਂ ਪਾਰ ਹੋ ਗਈ ਜਿਵੇਂ ਕੱਕੇ ਰੇਤੇ 'ਚੋਂ ਲੰਘੀ ਹੋਵੇ। ਪੁੰਨਣ ਦੇ ਬੁੱਲ੍ਹਾਂ 'ਤੇ ਬੁੜਬੁੜੀਆਂ ਉੱਠੀਆਂ, ਪਰ ਚੀਕ ਨਹੀਂ ਵੱਜ ਸਕੀ। ਧੜ ਤੜਫਿਆ। ਉਹ ਕਿਰਪਾਨ ਥਾਂ 'ਤੇ ਹੀ ਸੁੱਟ ਕੇ ਬਾਹਰ ਆ ਗਿਆ। ਬਾਹਰ ਝੱਖੜ ਸੀ। ਚੰਦ ਨੇ ਅੱਖਾਂ ਬੰਦ ਕਰ ਲਈਆਂ ਸਨ ਸ਼ਾਇਦ। ਸੁੰਨ ਖੜ੍ਹੇ ਬੱਦਲਾਂ 'ਚ ਕਾਵਾਂ-ਰੋਲੀ ਮੱਚ ਗਈ ਸੀ। ਇੱਕ ਹੱਲਾ-ਗੁੱਲਾ, ਦਰਖ਼ਤ ਹਿੱਲੇ, ਝੁੱਗੀ ਦੇ ਸਰ੍ਹਾਣੇ ਖੜ੍ਹਾ ਪਿੱਪਲ ਕੂਕਿਆ। ਪਿੰਡ ਦੇ ਕੁੱਤੇ ਇੱਕ ਦੂਜੇ 'ਤੇ ਵਰ੍ਹੇ। ਧੜ ਆਖ਼ਰੀ ਵਾਰ ਬੁੜ੍ਹਕਿਆ ਤੇ ਵਿੱਥ 'ਤੇ ਪਈ ਜਸਵੀਰ 'ਤੇ ਵੱਜਿਆ। ਜਸਵੀਰ ਨੇ ਪਾਸਾ ਲਿਆ, ਧੜ ਨੂੰ ਕਲਾਵੇ 'ਚ ਲੈ ਲਿਆ। ਧੜ ਜ਼ਰਾ ਕੁ ਹਿੱਲਣ ਮਗਰੋਂ ਠਰ ਗਿਆ ਸੀ। ਜਸਵੀਰ ਨੇ ਪੁੰਨਣ ਦਾ ਮੂੰਹ ਚੁੰਮਣਾ ਚਾਹਿਆ, ਸਿਰ ਦੋਹਾਂ ਹੱਥਾਂ 'ਚ ਲੈਣਾ ਚਾਹਿਆ, ਪਰ ਹੱਥ ਖਾਲੀ ਮੁੜ ਆਏ। ਹਨੇਰੇ 'ਚੋਂ ਕੁਝ ਵੀ ਨਹੀਂ ਲੱਭਿਆ। ਉਹ ਤ੍ਰਭਕੀ, ਅੱਖਾਂ ਮਲੀਆਂ, ਹਨੇਰੀ ਝੁੱਗੀ 'ਚ ਕੁਝ ਵੀ ਨਾ ਦਿਸਿਆ। ਦੂਰ ਪਰੇ ਪੱਥਰ ਵਰਗੇ ਸਿਰ 'ਤੇ ਹੱਥ ਵੱਜਿਆ। ਬੂ ਮੈਂ ਪੱਟੀ ਗਈ ਵੇ ਰੱਬਾ! ਜਸਵੀਰ ਦੀ ਬੌੜੀ ਨਾਲ ਰੋਹੀ ਕੰਬੀ। ਬੱਦਲ ਬਿਲਕੁਲ ਝੁਕ ਕੇ ਝੁੱਗੀ ਨਾਲ ਲੱਗ ਗਏ। ਜਸਵੀਰ ਧਾਹਾਂ ਮਾਰ-ਮਾਰ, ਪਿੱਟ-ਪਿੱਟ ਕੇ ਬੇਹਾਲ ਹੋ ਰਹੀ ਸੀ। ਚੀਰਵੀਆਂ ਚੀਕਾਂ ਦੂਰ ਖੜ੍ਹੇ ਗੁਲਜ਼ਾਰ ਦੇ ਦਿਲ 'ਚੋਂ ਪਾਣੀ ਵਾਂਗ ਲੰਘ ਰਹੀਆਂ ਸਨ। ਪਿੱਟਦੀ ਜਸਵੀਰ ਦੇ ਹੱਥ ਕਿਰਪਾਨ ਆ ਗਈ। ਉਸ ਦੀਆਂ ਚੀਕਾਂ ਥੰਮ ਗਈਆਂ। ਉਹ ਬਿਫਰੀ ਬਘਿਆੜੀ ਵਾਂਗ ਛਾਲ ਮਾਰ ਕੇ ਬਾਹਰ ਆ ਗਈ। ਹੱਥ 'ਚ ਕਿਰਪਾਨ ਬਿਜਲੀ ਵਾਂਗ ਚਮਕੀ ਤੇ ਉਹ ਬੋਲੀ, ਜੇ ਮਰਦ ਦਾ ਬੱਚਾ ਏਂ ਤਾਂ ਸਾਹਮਣੇ ਆ। ਅੱਜ ਤੂੰ ਨਹੀਂ ਜਾਂ ਮੈਂ ਨਹੀਂ, ਸਾਹਮਣੇ ਤਾਂ ਆ। ਉਹ ਜ਼ੋਰ ਨਾਲ ਦੌੜ ਕੇ ਸਾਰੇ ਪਾਸੇ ਘੁੰਮੀ ਜਾਂਦੀ ਸੀ, ਕਿਰਪਾਨ ਘੁਮਾਈ ਜਾਂਦੀ ਸੀ। ਦੋ ਖੇਤਾਂ ਦੀ ਵਿੱਥ ਉਸਨੇ ਪਲਾਂ 'ਚ ਗਾਹ ਮਾਰੀ। ਅਖੀਰ ਝੁੱਗੀ ਦੇ ਸਾਹਮਣੇ ਕਿਰਪਾਨ ਸੁੱਟ ਕੇ ਉਹ ਡਿੱਗ ਪਈ। ਉਹ ਰੋ ਨਹੀਂ ਰਹੀ ਸੀ। ਗੁਲਜ਼ਾਰ ਨਾਲਾ ਲੰਘ ਕੇ ਵਾਪਸ ਮੁੜ ਪਿਆ। ਨਾਲੇ 'ਤੇ ਉਸਨੇ ਹੱਥ ਸਾਫ਼ ਕੀਤੇ। ਕੱਪੜਿਆਂ 'ਤੇ ਲਹੂ ਦਾ ਛਿੱਟਾ ਕੋਈ ਨਹੀਂ ਸੀ ਪਿਆ। ਬਿਜਲੀ ਚਮਕਦੀ ਸੀ ਤਾਂ ਦਿਸਦਾ ਸੀ। ਘਾਇਲ ਬਘਿਆੜੀ ਵਾਂਗ ਜਸਵੀਰ ਝੁੱਗੀ ਦੇ ਦਰ 'ਤੇ ਢੇਰੀ ਹੋਈ ਪਈ ਸੀ। ਦਰਵਾਜ਼ਾ ਖੁੱਲ੍ਹਿਆ। ਗੁਲਜ਼ਾਰ ਨੇ ਔਕੜ ਕੇ ਤੱਕਿਆ। ਜਸਵੀਰ ਕਿਰਪਾਨ ਮੋਢੇ ਧਰੀ ਪੌੜੀਆਂ ਚੜ੍ਹੀ ਆ ਰਹੀ ਸੀ। ਉਹ ਛਾਤੀ ਤੱਕ ਸਰੀਰ ਢੱਕ ਲਿਆ, ਅੱਖਾਂ ਮੀਟ ਲਈਆਂ। ਦਿਲ ਛਾਤੀ 'ਚੋਂ ਨਿਕਲ-ਨਿਕਲ ਕੇ ਜਾਂਦਾ ਸੀ। ਜਾਨ ਮੁੱਠੀ 'ਚ ਆਈ ਪਈ ਸੀ ਉਹਦੀ।
ਜਸਵੀਰ ਦੇ ਕਦਮ ਸਿਰਹਾਣੇ ਆ ਕੇ ਰੁਕ ਗਏ। ਜਸਵੀਰ ਹੋਣੀ ਬਣੀ ਖੜ੍ਹੀ ਸੀ। ਚਿਹਰਾ ਪੱਥਰ ਵਾਂਗ ਮੁਰਦਾ ਤੇ ਲੱਕੜ ਵਾਂਗ ਸਖ਼ਤ ਸੀ। ਉਹ ਖੜ੍ਹੀ ਰਹੀ। ਗੁਲਜ਼ਾਰ ਦੇ ਗਲ 'ਚ ਸਾਹ ਵਾਰ-ਵਾਰ ਰੁਕਦਾ ਸੀ, ਗਲਾ ਖੁਸ਼ਕ ਹੁੰਦਾ ਸੀ, ਜੀਭ ਤਾਲੂਏ ਨਾਲ ਲੱਗ ਜਾਂਦੀ ਸੀ। ਉਹ ਇੱਕ ਦੋ ਤਿੰਨ ਗਿਣ ਰਿਹਾ ਸੀ। ਉਸ ਦਾ ਸਰੀਰ ਝੂਠਾ ਹੋ ਗਿਆ ਸੀ, ਉੱਠ ਸਕਣ ਦੀ ਸੱਤਿਆ ਨਹੀਂ ਸੀ। ਜਸਵੀਰ ਨੇ ਮੰਜੇ ਦੀ ਪਰਕਰਮਾ ਕੀਤੀ, ਕੋਈ ਨਿਸ਼ਾਨ ਨਾ ਲੱਭਿਆ। ਉਸ ਨੇ ਕੌਲੀ ਚੁੱਕ ਕੇ ਗੜਵੀ ਦੁੱਧ ਵਾਲੀ ਵੇਖੀ, ਉਹ ਉਵੇਂ ਦੀ ਉਵੇਂ ਭਰੀ ਪਈ ਸੀ। ਉਹ ਖੜ੍ਹ ਕੇ ਦੂਜੀ ਛੱਤ ਵੱਲ ਝਾਕਣ ਲੱਗ ਗਈ, ਕਿਉਂਕਿ ਇੱਧਰ ਉਹਨੂੰ ਕੋਈ ਸ਼ੱਕ ਨਹੀਂ ਸੀ ਪਿਆ। ਗੁਲਜ਼ਾਰ ਨੂੰ ਸਿੱਧਾ ਸਾਹ ਆਇਆ, ਹੋਣੀ ਸਿਰਹਾਣੇ ਤੋਂ ਟਲ ਗਈ ਸੀ। ਪੁੱਠੀਆਂ ਅੱਖਾਂ ਨਾਲ ਗੁਲਜ਼ਾਰ ਨੇ ਤੱਕਿਆ, ਜਸਵੀਰ ਮਾਂ-ਪਿਓ ਦੇ ਮੰਜਿਆਂ ਪਾਸ ਖੜ੍ਹੀ ਸੀ। ਬਿੰਦ ਖੜ੍ਹਨ ਮਗਰੋਂ ਉਹ ਹੇਠਾਂ ਉਤਰ ਆਈ, ਅੰਦਰ ਜਾ ਕੇ ਕੱਪੜੇ ਬਦਲੇ ਤੇ ਨਿਕਲ ਆਈ। ਵਿਹੜੇ 'ਚ ਡੱਠੇ ਮੰਜੇ 'ਤੇ ਸਿਰ ਫੜ ਕੇ ਬਹਿ ਗਈ ਤੇ ਬੈਠੀ ਰਹੀ। ਅਖੀਰ ਰਾਤ ਬੀਤ ਗਈ। ਰਾਤ ਦੇ ਗੂੜ੍ਹੇ ਬੱਦਲ ਹਟਕੋਰੇ ਭਰਦਿਆਂ ਤੁਰ ਗਏ। ਸਵੇਰ ਨਿੱਖਰੀ ਹੋਈ ਸੀ। ਧੁੱਪ ਚਮਕੀ ਸੀ, ਅੱਗ ਵਾਂਗ ਮੱਚਦੀ ਤੇ ਪਿੰਡੇ 'ਚ ਸੂਈਆਂ ਖੋਭਦੀ ਧੁੱਪ। ਅਗਲੇ ਦਿਨ ਗੁਲਜ਼ਾਰ ਜਸਵੀਰ ਨੂੰ ਲੈ ਕੇ ਤੁਰ ਪਿਆ। ਵਰ੍ਹੇ ਮਗਰੋਂ ਜਸਵੀਰ ਮਿਲਣ ਆਈ। ਪੇਕੀਂ ਆਉਣ ਲਈ ਉਹ ਕਦੇ ਤਾਂਘੀ ਨਹੀਂ ਸੀ। ਬਾਪੂ ਜਾ ਕੇ ਮਿਲ ਆਇਆ ਸੀ ਤੇ ਸਾਰੇ ਬੱਚਿਆਂ ਦਾ ਜੰਗ ਵੀ ਉਸਨੇ ਹੀ ਸਹੁਰੀਂ ਕੱਟਿਆ। ਸਦਾ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਜਸਵੀਰ ਜਿਉਂ ਨਹੀਂ, ਸਗੋਂ ਦਿਨ ਤੋੜ ਰਹੀ ਹੋਵੇ, ਉਮਰ ਭੋਰ ਰਹੀ ਹੋਵੇ। ਕਦੇ ਹੱਸੀ ਨਾ ਮੁਸਕਾਈ, ਕਦੇ ਬਣ ਠਣ ਕੇ ਬਾਹਰ ਨਹੀਂ ਸੀ ਨਿਕਲੀ। ਤੂੰ ਇਹ ਸੂਟ ਪਾ ਕੇ ਤਾਂ ਵਿਖਾ, ਉਸ ਦਿਨ ਗੁਲਜ਼ਾਰ ਨੇ ਕਿਹਾ ਸੀ। ਵੱਡੇ ਮੁੰਡੇ ਦਾ ਵਿਆਹ ਰੱਖਿਆ ਸੀ। ਗੁਲਜ਼ਾਰ ਨੇ ਜਸਵੀਰ ਲਈ ਬਹੁਤ ਸੁੰਦਰ ਸੂਟ ਲਿਆਂਦਾ ਸੀ। ਮੁੰਡੇ ਦੇ ਵਿਆਹ ਤੋਂ ਪਹਿਲਾਂ ਹੀ ਉਹ ਜਸਵੀਰ ਨੂੰ ਨਵੇਂ ਸੂਟ 'ਚ ਵੇਖਣਾ ਚਾਹੁੰਦਾ ਸੀ। ਫੇਰ ਤਾਂ ਕੰਮ 'ਚ ਸੁਰਤ ਬੌਂਦਲ ਜਾਣੀ ਸੀ। ਸ਼ਿੰਗਾਰ ਕਰਨ ਜਾਂ ਤੱਕਣ ਦੀ ਕਿਹੜੇ ਨੂੰ ਵਿਹਲ ਰਹਿਣੀ ਸੀ। ਵੀਹ ਵਰ੍ਹਿਆਂ ਤੋਂ ਗੁਲਜ਼ਾਰ ਜਸਵੀਰ ਨੂੰ ਨਵੇਂ ਕੱਪੜਿਆਂ 'ਚ ਬਣੀ ਪਟੋਲਾ ਵੇਖਣ ਦੀ ਤਰਸਦਾ ਰਿਹਾ ਸੀ। ਕੀ ਪਾ ਕੇ ਵੇਖਾਂ? ਜਸਵੀਰ ਨੇ ਸਹਿਜੇ ਹੀ ਪੁੱਛਿਆ ਸੀ। ਆਹ ਨਵਾਂ ਸੂਟ, ਗੁਲਜ਼ਾਰ ਨੇ ਸੁਆਦ ਜਿਹੇ ਨਾਲ ਕਿਹਾ। ਮੈਥੋਂ ਨਹੀਂ ਪਾਈ ਜਾਂਦੇ ਇਹ ਸੂਟ, ਜਸਵੀਰ ਨੇ ਬੜੀ ਹੀ ਬੇਰੁਖੀ ਤੇ ਬੇਧਿਆਨੀ ਨਾਲ ਕਿਹਾ ਤੇ ਉਹ ਦਾਤ ਸਾਫ਼ ਕਰਕੇ ਕੱਦੂ ਚੀਰਨ ਲੱਗ ਪਈ। ਨਾ ਜੇ ਪੁੰਨਣ ਕਹਿੰਦਾ ਫੇਰ ਤਾਂ ਤੂੰ ਮਿੰਟ ਨਾ ਲਾਉਂਦੀ, ਉਦੋਂ ਹੀ ਪਾ ਲੈਣਾ ਸੀ ਸੂਟ, ਗੁਲਜ਼ਾਰ ਨੇ ਰੋਣ ਹਾਕਾ ਹੋ ਕੇ ਤਾਅਨਾ ਮਾਰਿਆ ਸੀ। ਮੂੰਹ ਉਸਦਾ ਭੱਬੂ ਵਰਗਾ ਬਣ ਗਿਆ ਸੀ। ਕੀ?
ਜਸਵੀਰ ਦੀਆਂ ਭਵਾਂ ਤਣ ਗਈਆਂ। "ਕੀ ਕਿਹਾ?" ਉਸ ਦੀਆਂ ਭੁੱਬਾਂ ਨਿਕਲ ਪਈਆਂ। ਉਹ ਦਾਤ ਹੱਥ 'ਚ ਫੜ ਸਿੱਧੀ ਦੀ ਸਿੱਧੀ ਉੱਠ ਖੜ੍ਹੀ ਹੋਈ, ਜਿਵੇਂ ਬਘਿਆੜੀ ਉੱਠਦੀ ਐ, ਤੇ ਬੋਲੀ, "ਪੁੰਨਣ?" ਉਸ ਦਾ ਮੱਥਾ ਕਾਲਾ ਹੋ ਗਿਆ, ਮੱਥੇ 'ਤੇ ਪਸੀਨਾ ਸਿੰਮ ਪਿਆ ਤੇ ਅੱਖਾਂ 'ਚ ਲਹੂ ਉਤਰ ਪਿਆ। "ਤੂੰ ਪੁੰਨਣ ਦਾ ਨਾਂ ਲਿਆ? ਇਹਦਾ ਮਤਲਬ ਉਸ ਰਾਤ ਜਿਹਨੇ ਮੇਰਾ ਪੁੰਨਣ ਦਾ ਕਤਲ ਕੀਤਾ ਸੀ, ਉਹ ਤੂੰ ਏਂ?" ਜਸਵੀਰ ਦੀ ਦਾਤ ਵਾਲੀ ਬਾਂਹ ਆਪੇ ਹੀ ਉੱਪਰ ਚੁੱਕੀ ਗਈ ਤੇ ਉਸ ਨੇ ਦੱਬ ਕੇ ਕਚੀਚੀ ਵੱਟੀ, ਦਾਤ ਵਗਾਹ ਮਾਰਿਆ। ਭੱਜੇ ਜਾਂਦੇ ਗੁਲਜ਼ਾਰ ਦੇ ਪੈਰ ਦੀ ਅੱਡੀ 'ਚ ਦਾਤ ਵੱਜਿਆ ਸੀ। ਸੁੰਨੀ ਗਲੀ 'ਚ ਗੁਲਜ਼ਾਰ ਵੱਢੀ ਅੱਡੀ ਨਾਲ ਸਰਪੱਟ ਦੌੜਿਆ ਜਾ ਰਿਹਾ ਸੀ। ਮੋੜ 'ਤੇ ਜਾ ਕੇ ਪਤਾ ਨਹੀਂ ਉਸ ਨੂੰ ਕੀ ਸੁੱਝੀ ਕਿ ਉਹ ਓਹਨੀਂ ਪੈਰੀਂ ਵਾਪਸ ਮੁੜ ਪਿਆ ਤੇ ਘਰੇ ਆ ਕੇ ਸਿੱਧਾ ਵੱਡੀ ਸਬਾਤ 'ਚ ਪਹੁੰਚਿਆ। ਅੰਦਰ ਜਸਵੀਰ ਨੇ ਕਿਰਪਾਨ ਨਾਲ ਆਪਣਾ ਗਲ ਵੱਢ ਲਿਆ ਸੀ। ਧੰਨਵਾਦ ਦੋਸਤੋ।